ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆ ਦੀਪਗੜ੍ਹ, ਠੀਕ ਹੈ ਜੀ। ਬਾਈ ਕੋਲ ਗਾਵਾਂ ਵਿਕਾਊ ਆ, ਕਰਦੇ ਆਪਾਂ ਬਾਈ ਨਾਲ ਗੱਲਬਾਤ, ਲੈਂਦੇ ਡਿਟੇਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਨਾਮ ਵੀਰੇ ਆਪਣਾ?
ਕਾਲਾ ਸਿੰਘ।
ਪਿੰਡ ਜੀ?
ਦੀਪਗੜ੍ਹ।
ਜ਼ਿਲ੍ਹਾ?
ਬਰਨਾਲਾ।
ਨੰਬਰ ਦੱਸੋ ਜੀ।
9958510683।
ਦੁਬਾਰਾ ਫੇਰ ਦੱਸ ਦਿਓ।
9958510683।
ਹਾਂਜੀ ਬਾਈ, ਆਪਣੇ ਕੋਲ ਕਿੰਨੇ ਨਗ ਵਿਕਾਊ ਜੀ?
ਆਪਣੇ ਕੋਲੇ ਮੰਨ ਕੇ ਚੱਲ ਵੀ ਹੁਣ 6 ਨਗ ਹੈ।
ਠੀਕ ਹੈ ਜੀ।
ਤਿੰਨ ਗੱਭਣ, ਤਿੰਨ ਸੂਈਆਂ ਹੋਈਆਂ।
ਠੀਕ ਹੈ। ਆਪਾਂ
ਇਹ ਸੂਈ ਹੋਈ ਹੈ ਬਾਈ।
ਹਾਂਜੀ, ਇਹ ਦੱਸੋ ਜੀ।
ਇਹ ਪਰਸੋਂ ਸੂਈ ਹੈ, 11 ਕਿਲੋ ਦੁੱਧ ਹੈ ਤਿਆਰ। ਕਿਹੜਾ ਮੰਗਦਾ ਚਿੱਟਾ
ਚਿੱਟਾ ਬੱਸਾ ਜੀ। ਠੀਕ ਹੈ ਜੀ, ਆਹ ਬੱਸਾ ਜੀ, ਠੀਕ ਹੈ ਜੀ। ਤੇ ਦੁੱਧ ਕਿੰਨਾ ਕੁ ਵੀਰੇ?
ਉਹਦੇ ਥੱਲੇ 11 ਕਿਲੋ, ਹੁਣ ਤੀਜੇ ਦਿਨ ਇਹਨੂੰ ਸੂਈ ਨੂੰ ਅੱਜ।
ਸਰ, ਰੇਟ ਰੂਟ?
ਰੇਟ ਇਹਦਾ ਮੁੱਲ 48,000 ਹੈ।
ਠੀਕ ਹੈ ਜੀ। ਖੋਲ ਕੇ ਦਿਖਾਓ ਜੀ ਮਾੜਾ।
ਹੈ?
ਖੋਲ ਕੇ ਦਿਖਾ ਦਿਓ।
ਹਾਂ।
ਬਈ ਦੇਖ ਸਕਦੇ ਹੋ ਲੇਵਾ ਲੂਵਾ, ਠੀਕ ਹੈ ਜੀ। ਫੇਸ ਕੁਆਲਿਟੀ ਗਾਂ ਸੋਹਣੀ ਹੈ ਸੁੱਖ ਨਾਲ, ਕਰਮਾਂ ਵਾਲੀ। ਤੇ ਬਾਕੀ ਦੱਸਿਆ ਵੀ ਬਾਈ ਤੁਹਾਨੂੰ। ਮੋੜ ਲਓ ਜੀ, ਮੋੜ ਲਓ, ਮੋੜ ਲਓ। ਬਾਈ ਜੀ ਨੇ ਰੇਟ ਵੀ ਤੁਹਾਨੂੰ ਦੱਸਤਾ ਜੀ, ਬਾਈ ਜੀ ਨਾਲ ਕੰਟੈਕਟ ਕਰ ਲਿਓ, ਠੀਕ ਆ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਓ। ਕਰਦੇ ਰਹੀਏ ਜੀ। ਹਾਂਜੀ ਬਾਈ, 2 ਨੰਬਰ ਜਰਸੀ ਤੇ ਦੱਸੋ ਜੀ।
ਇਹ ਸੂਈ ਹੈ ਬਾਈ।
ਅੱਛਾ ਜੀ।
ਹਾਂ।
ਇਹਦੀ ਡਿਟੇਲ ਦੱਸੋ ਜੀ, ਕਿੰਨਾ ਕੀ ਗੱਲਬਾਤ ਆ?
ਇਹ ਦੇ ਲੈ ਜੂ ਹਜੇ ਮੇਰੇ ਹਿਸਾਬ ਨਾਲ 8-7 ਦਿਨ ਰਹਿੰਦੇ ਬਾਈ। ਪਹਿਲਾ ਸੂਆ ਸੂਣ ਵਾਲੀ ਵੱਛੀ।
8 ਦਸ। ਠੀਕ ਹੈ ਜੀ।
ਹਾਂ।
ਠੀਕ ਹੈ ਜੀ, ਠੀਕ ਹੈ ਜੀ।
ਪੂਰੀ ਸੀਲ ਠੰਡੀ ਹੈ।
ਤੇ ਕੀ ਰੇਟ ਆ ਭਰਾ ਦਾ?
ਇਹਦਾ ਮੁੱਲ ਤਾਂ 43,000 ਹੈ ਬਾਈ।
ਠੀਕ ਹੈ ਜੀ।
ਹਾਂ।
43,000 ਬਾਈ ਜੀ, ਮੁੱਲ 43,000। ਤੋਰ ਕੇ ਦਿਖਾਉਂਦਾ ਬਾਈ ਜੀ ਆਪਾਂ ਨੂੰ। ਤੇ
ਹੋਰ ਕਿਆ, ਆਪਾਂ ਸਾਰੀਆਂ ਦਿਖਾ ਦੇ, ਕੋਈ ਗੱਲ ਨਹੀਂ।
ਠੀਕ ਹੈ ਜੀ, ਠੀਕ ਹੈ।
ਹਾਂ।
ਬਾਈ ਦੇਖ ਸਕਦੇ ਹੋ ਫੇਸ ਕੁਆਲਿਟੀ, ਜਰਸੀ ਆ, ਠੀਕ ਹੈ ਜੀ। ਤੇ ਚੈੱਕ ਲੇਵਾ ਲੂਵਾ। ਬਸ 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 ਬਸ, ਆ ਫੇਸ ਕੁਆਲਿਟੀ ਦੇਖ ਸਕਦੇ ਹੋ ਜੀ।
ਇਹ ਤਲੇਰੇ ਤੋਂ ਡਰਦੀ ਹੈ ਇਹ ਬਾਬਾ।
ਠੀਕ ਹੈ, ਇਹਦਾ ਮਾੜਾ ਫੇਸ ਦਿਖਾ ਦਿਓ ਮਾੜਾ।
ਓਡੀ ਵਾਲੀ ਬਾਈ, ਉਹ ਤਾਂ ਪੂਰੀ ਲੈ ਵੱਛੀ ਦੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂ।
ਚਲੋ ਜੀ, ਲੈ ਜਾਓ, ਬੰਦ ਬੰਦ ਬੰਦ।
ਹੈ। ਹਾਂ।
ਥਣ ਥੁਣ ਦੇਖ ਸਕਦੇ ਹੋ ਜੀ, ਲੇਵਾ, ਠੀਕ ਹੈ ਜੀ। ਤੋਰਾ ਤੋਰਾ ਤੁਹਾਡੇ ਸਾਹਮਣੇ ਹੈ ਜੀ। ਹਾਂਜੀ ਬਾਈ, ਇਹ 3 ਨੰਬਰ ਦੱਸੋ ਜੀ।
ਇਹ ਦਿਨ ਲੈ ਜੂ ਬਾਈ ਘੱਟੋ ਘੱਟ 8-7।
ਠੀਕ ਹੈ ਜੀ।
ਦੁੱਧ 20 ਕਿਲੋ ਦੇਊਗਾ।
ਠੀਕ ਹੈ ਜੀ।
ਹਾਂ।
ਬਾਈ ਦੇਖ ਸਕਦੇ
ਇਹਦਾ ਮੁੱਲ 65,000 ਹੈ।
ਰੇਟ 65,000 ਜੀ।
ਹਾਂ।
ਮਾਣ ਤਾਨ ਹੋਊਗਾ ਜੀ?
ਹਾਂ, ਮਾਣ ਤਾਨ।
ਹਾਂ, ਦੇਖ ਸਕਦੇ ਫੇਸ ਕੁਆਲਿਟੀ, ਠੀਕ ਹੈ ਜੀ। ਗਾਂ ਦੇਖ ਸਕਦੇ ਹੋ।
ਗਾਂ ਖੋਲ ਕੇ ਦਿਖਾ ਦੇ ਪੁੱਤ, ਖੋਲ ਦੇ ਗਾਂ, ਖੋਲ ਦੇ।
ਦਿਖਾ ਦਿਖਾ ਦੇ।
ਨਹੀਂ ਯਾਰ।
ਇਹ ਦੇਖ ਸਕਦੇ ਹੋ ਫੇਸ ਕੁਆਲਿਟੀ, ਲੇਵਾ ਲੂਵਾ ਵੀ ਦੇਖ ਸਕਦੇ ਹੋ ਗਾਂ ਦਾ, ਠੀਕ ਹੈ ਜੀ। ਥੋੜ੍ਹੇ ਥੋੜ੍ਹੇ ਸਿੰਗ ਜਿਹੇ ਆ, ਠੀਕ ਹੈ ਜੀ।
ਛੱਡ ਦੇ ਵੀਡੀਓ ਤੇ ਵਾਲਾ ਖਾਣਾ ਹੈ।
ਹਾਂਜੀ ਬਾਈ, ਚੌਥੇ ਨੰਬਰ ਵਾਲੇ ਦੱਸੋ ਜੀ ਡਿਟੇਲ।
ਇਹ ਸਾਹੀਵਾਲ ਨੂੰ 2 ਦਿਨ ਹੋਏ ਮੰਨ ਕੇ ਸੂਈ ਨੂੰ।
ਠੀਕ ਹੈ ਜੀ।
ਇਹ ਥੱਲੇ ਮੰਨ ਕੇ ਚੱਲੀ 8 ਤੋਂ 8 ਕਿਲੋ 9 ਕਿਲੋ ਬੋਲਾ, ਹਜੇ ਖਾਲੀ ਨਹੀਂ ਕਰੀ ਵੈੜ।
ਠੀਕ ਹੈ ਜੀ।
ਸੀਲ ਠੰਡੀ ਪੂਰੀ ਹੈ।
ਠੀਕ ਹੈ ਜੀ।
ਹਾਂ, ਥਣ ਤੁਹਾਨੂੰ ਬਹੁਤ ਚੰਗਾ।
ਥਣ ਥੁਣ ਦੇਖ ਸਕਦੇ ਹੋ ਭਰਾ। ਠੀਕ ਹੈ ਜੀ।
ਹਾਂ,
ਤੇ ਰੇਟ ਰੂਟ ਭਰਾ ਦਾ?
ਇਹਦਾ ਰੇਟ ਬਾਈ ਜਿੰਨਾ ਮਰਜ਼ੀ ਮੰਨ ਕੇ ਚੱਲ ਵੀ 40,000 ਦੀ ਗਾਂ ਦੇ ਦਾਂਗੇ।
ਠੀਕ ਹੈ ਜੀ। ਮਗਰ ਕੀ ਹੈ?
ਮਗਰ ਬੱਚਾ ਬਾਈ।
ਠੀਕ ਹੈ ਜੀ। ਬੱਸਾ ਕਿਹੜਾ ਜੀ ਇਹਦਾ?
ਆ ਬੱਚਾ ਬਾਈ, ਇਹ ਨਾੜੂਆ ਨਾਲ ਹੈ।
ਠੀਕ ਹੈ ਜੀ।
ਹਾਂ, ਹਾਂ,
ਆਹ ਬੱਸਾ ਜੀ, ਦੇਖ ਸਕਦੇ ਹੋ। ਤੋਰ ਕੇ ਦਿਖਾ ਦਿਓ ਬਾਈ ਇਹਨੂੰ।
ਇਹ ਪੁੱਤ
ਬਾਈ ਨੇ ਤੁਹਾਨੂੰ ਰੇਟ ਵੀ ਦੱਸਤਾ ਜੀ। ਫੇਸ ਕੁਆਲਿਟੀ ਦੇਖ ਸਕਦੇ ਹੋ, ਲੇਵਾ ਲੂਵਾ ਤੁਹਾਡੇ ਸਾਹਮਣੇ ਆ। ਲਿਆ ਲਿਆ ਬਸ ਮੋੜ ਲੈ। 5 ਨੰਬਰ ਦੱਸੋ ਜੀ ਜਰਸੀ ਦਾ।
ਪਸੇ ਤੱਕ ਬਣਾ ਲਊ।
ਠੀਕ ਹੈ ਜੀ।
ਇਹ ਬਾਈ ਮੰਨ ਕੇ ਦੂਜੇ ਸੂਈ ਵੈੜ।
ਠੀਕ ਹੈ ਜੀ।
ਹਾਂ, ਮਗਰ ਇਹਦੇ ਬਾਈ ਬੱਸਾ, ਇਹਨੂੰ ਪੰਜਵਾਂ ਦਿਨ ਆ ਸੂਈ ਨੂੰ।
ਮਗਰ ਕੀ ਇਹਦੇ? ਠੀਕ ਹੈ ਜੀ।
ਹਾਂ ਹਾਂ, ਬੱਸਾ ਇਹੀ ਹੈ ਬਾਈ।
ਬੱਸਾ ਦਾ ਹੀ? ਠੀਕ ਹੈ। ਹਾਂਜੀ, ਤੋਰ ਕੇ ਦਿਖਾ ਦਿਓ ਜੀ।
ਨਹੀਂ,
ਇਹਦਾ ਰੇਟ ਰੂਟ ਵੀ ਦੱਸ ਦਿਓ ਜੀ।
ਇਹਦਾ ਮੁੱਲ 55,000 ਹੈ ਬਾਈ। 13-14 ਲੀਟਰ ਦੁੱਧ ਤਿਆਰ ਹੈ, ਮਿਣ ਕੇ ਦੇਵਾਂਗੇ, ਜਿਹੜਾ ਮਰਜ਼ੀ ਚੋ ਕੇ ਜਾ ਸਕਦਾ ਹੈ।
ਠੀਕ ਹੈ ਜੀ। ਬਾਈ ਫੇਸ ਕੁਆਲਿਟੀ।
ਇਹ ਪੰਜਾਬ ਜਰਸੀ ਆਪਣੀ, ਉਹ ਜਰਸੀ
ਠੀਕ ਹੈ ਜੀ। ਇਹ ਦੇਖ ਸਕਦੇ ਹੋ ਫੇਸ ਕੁਆਲਿਟੀ।
ਆਏ
ਰੋਕ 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 ਦੇਖ ਸਕਦੇ ਹੋ।
ਉਧਰ ਜਾਊਗੀ।
ਫੇਸ ਹੀ ਦਿਖਾਉਣਾ ਬੜਾ, ਮੂੰਹ ਜਿਹਾ ਦਿਖਾਉਣਾ ਇਹਦਾ।
ਹਾਂ ਹਾਂ, ਮੂੰਹ ਦਿਖਾ ਦੇ।
ਯੈਸ, ਦੇਖ ਸਕਦੇ ਹੋ ਫੇਸ ਕੁਆਲਿਟੀ। ਤੇ
ਇੱਥੇ ਵਾ
ਹਾਂਜੀ ਬਾਈ, 55,000 ਰੁਪਏ ਰੇਟ ਆ, ਠੀਕ ਹੈ ਜੀ ਇਹਦਾ, ਦੇਖ ਸਕਦੇ ਹੋ, ਠੀਕ ਹੈ।
ਹੜ ਉੱਤੇ ਹਟ ਜਾ।
ਤੇ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਬਾਈ ਜੀ ਕੋਲ ਹੈਗੇ ਆ 5 ਗਾਈਆਂ ਵਿਕਾਊ ਆ ਜੀ, ਤੁਹਾਨੂੰ ਕੱਲੀ ਕੱਲੀ ਗਾਂ ਖੋਲ ਕੇ ਦਿਖਾਤੀ ਆਪਾਂ, ਠੀਕ ਹੈ ਜੀ। ਬਾਈ ਜੇ ਕਿਸੇ ਨੇ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ, ਜੀਤਾ ਫਾਰਮ ਟੀਵੀ, ਠੀਕ ਹੈ ਜੀ। ਤੇ ਨੰਬਰ ਨੋਟ ਕਰੋ ਜੀ 7528000355 ਜੀ। ਮਿਲਦੇ ਆ ਭਰਾ ਅਗਲੀ ਵੀਡੀਓ ਦੇ ਵਿੱਚ, ਬਾਏ।